ਅੱਛਾ, ਤੁਹਾਨੂੰ ਇਨਸਪੀਰੇਸ਼ਨ ਕਿੱਥੋਂ ਮਿਲਦੀ ਹੈਗੀ? ਕੋਈ ਸਿੰਗਲ ਬੰਦਾ ਜਿਹਦੇ ਤੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਹੋਵੇ?
ਸਿੰਗਰ ਤਾਂ ਮਤਲਬ ਕਿ ਜਿੱਦਾਂ ਜੋਤੀ ਨੂਰਾਂ ਜੀ ਹੋ ਗਏ ਨਾ, ਉਹਨਾਂ ਤੋਂ।
ਕਿਆ ਬਾਤ ਹੈ। ਤੇ ਜੇ ਗਾਇਕ ਨਾ ਹੁੰਦੇ ਤਾਂ ਕੀ ਹੁੰਦੇ?
ਫਿਰ ਹਾਊਸ ਵਾਈਫ ਹੁੰਦੇ, ਕੁਛ ਨਾ ਕੁਛ ਤਾਂ ਹੁੰਦੇ। ਜਿਵੇਂ ਹੁਣ ਟੀਚਰ ਵੀ ਆ ਨਾਲ ਨਾਲ ਹਨਾ।
ਅੱਛਾ।
ਉੱਦਾਂ।
ਫਿਰ ਐਂ ਕਿਉਂ ਨਹੀਂ ਕਿਹਾ ਵੀ ਮੈਂ ਟੀਚਰ ਹੁੰਦੀ, ਐਂ ਕਿਉਂ ਕਿਹਾ ਵੀ ਮੈਂ ਹਾਊਸ ਵਾਈਫ ਹੁੰਦੀ?
ਪਤਾ ਨਹੀਂ, ਉਦੋਂ ਪਤਾ ਨਹੀਂ ਸੀ ਨਾ ਹੋਣਾ।
ਅੱਛਾ, ਤੇ ਸਭ ਤੋਂ ਔਖਾ ਗਾਣਾ ਕਿਹੜਾ ਲੱਗਦਾ?
ਸਭ ਤੋਂ ਔਖਾ ਗਾਣਾ ਤਾਂ ਮਤਲਬ ਕਿ ਇੰਗਲਿਸ਼ ਗਾਣੇ ਲੱਗਦੇ।
ਇੰਗਲਿਸ਼ ਗਾਣੇ। ਅੱਛਾ, ਸਭ ਤੋਂ ਵੱਡੀ ਮਿਊਜ਼ੀਕਲ ਖੁਆਇਸ਼ ਕੀ ਆ?
ਬਾਲੀਵੁੱਡ ਤੱਕ ਜਾਣਾ।
ਕਿਆ ਬਾਤ ਹੈ।
ਮੈਨੂੰ ਲੱਗਦਾ ਜਿਵੇਂ ਨੇਹਾ ਕੱਕੜ ਵਰਗਿਆਂ ਦੇ ਗਾਣੇ ਵੱਜਦੇ ਆ ਨਾ ਬਾਲੀਵੁੱਡ 'ਚ, ਉੱਦਾਂ ਮਤਲਬ ਜਿਵੇਂ ਮੈਨੂੰ ਹਿੰਦੀ ਗਾਣਿਆਂ ਦਾ ਵੀ ਸ਼ੌਂਕ ਆ ਨਾ, ਮੈਂ ਉਹਨਾਂ ਨੂੰ ਵੀ ਸੁਣਦੀ ਹਾਂ।
ਅੱਛਾ, ਜਿਹੜੀਆਂ ਕੁੜੀਆਂ ਹੁੰਦੀਆਂ, ਕੁੜੀਆਂ ਲਈ ਇੱਕ ਚੀਜ਼ ਹੁੰਦਾ ਫੈਸ਼ਨ, ਹਨਾ? ਕੋਈ ਫੈਸ਼ਨ ਟਿਪ ਜਿਹੜੀ ਤੁਹਾਡੇ ਹਮੇਸ਼ਾ ਕੰਮ ਆਉਂਦੀ ਆ?
ਹਾਂਜੀ। ਮੇਰੇ ਮਤਲਬ ਕਿ ਮੈਂ ਨਾ ਅੱਖਾਂ ਤੇ ਆਈਲਾਈਨਰ ਲਾਏ ਤੋਂ ਬਿਨਾਂ ਕਿਤੇ ਨਹੀਂ ਜਾਂਦੀ।
ਅੱਛਾ, ਠੀਕ ਹੈ। ਤੇ ਫੈਨਸ ਲਈ ਇੱਕ ਸ਼ਬਦ?
ਫੈਨਜ਼ ਲਈ ਬਸ ਸਾਰੇ ਖੁਸ਼ ਰਹੋ, ਆਬਾਦ ਰਹੋ, ਮਿਹਨਤ ਕਰੋ ਨਾ।
ਅੱਛਾ, ਇੱਕ ਸ਼ਬਦ ਕਿਹਾ ਸੀ ਤੁਸੀਂ, ਤਿੰਨ ਚਾਰ ਦੱਸਤੇ, ਹਨਾ? ਹਾਂ।
ਮਿਹਨਤ।
ਅੱਛਾ, ਤੁਹਾਡੇ ਹਿਸਾਬ ਨਾਲ ਮਿਊਜ਼ਿਕ ਇੰਡਸਟਰੀ ਦੇ ਵਿੱਚ ਕੀ ਮਤਲਬ ਬਹੁਤ ਵੱਡਾ ਬਦਲਾਅ ਆਇਆ?
ਇੰਡਸਟਰੀ 'ਚ ਤਾਂ ਮਤਲਬ ਕਿ ਜਿੱਦਾਂ ਪਹਿਲਾਂ ਹਨਾ ਸਿੰਗਰ ਗਾਣੇ ਕਰਦੇ ਸੀ, ਉਦੋਂ ਅੱਠ ਅੱਠ ਗਾਣੇ ਇੱਕ ਰੀਲ ਦੇ ਵਿੱਚ ਆਉਂਦੇ ਸੀ ਨਾ। ਇਹੀ ਚੇਂਜ ਦੇਖਿਆ ਮੈਨੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਵੀ ਅੱਜ ਕੱਲ੍ਹ ਸਾਰਾ ਸਿਸਟਮ ਆ ਜਿਹੜਾ ਉਹ ਵਿਊਜ਼ 'ਤੇ ਚੱਲਦਾ।
ਬਾਈ, ਕੀ ਪਸੰਦ ਹੈ, ਗਾਣਾ ਕਿ ਸੌਣਾ?
ਮੈਨੂੰ ਤਾਂ ਸੌਣਾ ਹੀ ਪਸੰਦ ਹੈ ਜੀ।
ਸੌਣਾ ਹੀ ਪਸੰਦ ਆ?
ਕਿਉਂਕਿ ਦਿਨੇ ਮੈਂ ਥੱਕ ਜਾਂਦਾ।
ਅੱਛਾ, ਤਾਂ ਕਰਕੇ ਸੌਣਾ ਪਸੰਦ ਆ। ਅੱਛਾ, ਵੀ ਗਾਉਣਾ ਕਿੱਥੇ ਪਸੰਦ ਆ, ਸਟੇਜ ਤੇ ਕਿ ਸਟੂਡੀਓ 'ਚ?
ਗਾਣਾ ਤਾਂ ਜੀ ਕਿਉਂਕਿ ਐਵੇਂ ਕਹਿੰਦਾ ਹਾਲੇ ਤੱਕ ਲੱਪ ਲੈਬ ਤਾਂ ਕਰੇ ਨੀ ਗੇ। ਮੈਨੂੰ ਤਾਂ ਹਾਲੇ ਤੱਕ ਤਾਂ ਸਟੂਡੀਓ 'ਚ ਹੀ ਵਧੀਆ ਲੱਗਦਾ।
ਸਟੂਡੀਓ 'ਚ ਹੀ ਵਧੀਆ ਲੱਗਦਾ। ਠੀਕ ਹੈ। ਤੇ ਪਹਿਲੀ ਯਾਦ?
ਪਹਿਲੀ ਜਦ ਸਕੂਲ 'ਚ ਗਾਇਆ ਮੈਂ।
ਅੱਛਾ, ਤੇ ਹੁਣ ਦੀ ਨਵੀਂ ਯਾਦ?
ਹੁਣ ਦੀ ਮੈਂ ਗਾਇਆ ਸਭ ਤੋਂ ਪਹਿਲਾਂ
ਬੋਪਾ ਰਾਏ।
ਉੱਪਰ ਹੈ।
ਬੋਪਾ ਰਾਏ ਤਾਂ ਗਏ ਕੇ ਸੀ, ਉਹ ਯਾਦ ਨਹੀਂ।
ਨਹੀਂ, ਮੈਂ ਜਾਗਰਣ ਤੇ ਗਿਆ ਸੀਗਾ ਜੀ ਉੱਥੇ ਚੰਨ ਨਾਲ।
ਅੱਛਾ, ਠੀਕ ਹੈ।
ਹਾਂਜੀ।
ਚਾਹ ਕਿ ਕੌਫੀ?
ਚਾਹ ਜੀ।
ਕਾਹ ਤੋਂ?
ਚਾਹ ਵਾ ਕੰਮ ਤੇ ਬਣਾਉਂਦੀ ਚਾਹ, ਕੌਫੀ ਕਿੱਥੇ ਦਿੰਦੇ। ਸਹੀ ਗੱਲ ਹੈ, ਚੋਹੇ ਫਿਰ ਆਦਤ ਪੈ ਗਈ ਚਾਹ ਦੀ।
ਇੱਕ ਸ਼ਬਦ 'ਚ ਕੋਈ ਅਗਲਾ ਗਾਣਾ ਜਿਹੜਾ ਤੁਹਾਡਾ ਆਉਣ ਵਾਲਾ ਹੈ।
ਜਿਹੜਾ ਅੱਗੇ ਆਊਗਾ ਹੁਣ?
ਹਾਂ।
ਉਹ ਹੈਗਾ ਜੀ ਆਪਣਾ ਰਕਾਨੀ ਗਾਣਾ।
ਅੱਛਾ, ਠੀਕ ਹੈ। ਤੇ ਬਈ ਇੱਕ ਹੁੰਦੇ ਨਾ ਵੀ ਗਾਣੇ ਆਪਾਂ ਸਾਰੇ ਸੁਣਦੇ ਆ, ਵੀ ਕੋਈ ਇਹੋ ਜਿਹਾ ਗਾਣਾ ਜਿਹੜਾ ਤੁਹਾਨੂੰ ਲੱਗਦਾ ਹੋਵੇ ਵੀ ਯਾਰ ਕਾਸ਼ ਮੈਂ ਲਿਖਿਆ ਹੁੰਦਾ ਇਹ।
ਅੱਛਾ, ਉਹ ਗਾਣਾ ਹੁਣ ਮੈਂ ਜਦੋਂ ਆਪਣਾ ਗਾਣਾ ਆਇਆ ਨਾ ਕੁਲਵਿੰਦਰ ਬੱਲੇ ਦਾ, ਯਾਰ ਬੁਲਾਈ ਜਾਂਦੇ ਆ।
ਹੂੰ ਹੂੰ ਹੂੰ
ਸਹੀ ਗੱਲ ਹੈ, ਮੈਂ ਇੱਕ ਸੋਚਿਆ ਸੀ ਇੱਕ ਵਾਰੀ ਇਹ ਗਾਣਾ ਮੈਂ ਲਿਖਿਆ ਹੁੰਦਾ।
ਹੂੰ ਹੂੰ।
ਉਹ ਨਹੀਂ ਆਪਣਾ ਮੇਰੇ ਯਾਰ ਬੁਲਾਈ ਜਾਂਦੇ ਆ, ਪੈਗ ਪੈਗ ਵਾਲਾ ਗਾਣਾ।
ਅੱਛਾ।
ਹੂੰ ਹੂੰ, ਯਾਰ ਬੁਲਾਈ ਜਾਂਦੇ ਆ, ਕੀ ਨਾਮ ਸੀ ਉਹਦਾ ਪੂਰਾ?
ਤੇਰੇ ਕੋਲ ਜੀ ਨਹੀਂ ਲੱਗਣਾ ਨੀ ਹੁਣ ਮੇਰੇ ਯਾਰ ਬੁਲਾਈ ਜਾਂਦੇ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਤੇ ਮਨਪਸੰਦ ਗਾਣਾ ਕਿਹੜਾ?
ਮਨਪਸੰਦ ਤਾਂ ਤੁਹਾਨੂੰ ਦੱਸੀ ਸੀ, ਰਿਮ ਝਿਮ ਰਿਮ ਝਿਮ।
ਅੱਛਾ।
ਤੁਹਾਨੂੰ ਸੁਣਾਇਆ ਵੀ ਸੀ।
ਤੇ ਮਨਪਸੰਦ ਖਾਣਾ ਕੀ ਹੈ?
ਖਾਣਾ ਤਾਂ ਤੁਸੀਂ ਬਸ ਮੱਕੀ ਦਾ ਸਾਗ, ਆਪਣਾ ਮੱਕੀ ਦੀ ਰੋਟੀ ਤੇ ਸਾਗ।
ਇਹ ਮੱਕੀ ਦਾ ਸਾਗ ਪਹਿਲੇ ਵਾਰੀ ਖਾਣ ਲੱਗਾ ਈ ਕੋਈ। ਖਾਣਾ ਤਾਂ ਠੀਕ ਹੈ ਬਈ, ਤੇ ਪੀਣਾ?
ਪੀਣਾ ਗੋਲੀ ਵਾਲਾ ਪੱਤਾ ਜੀ, ਪੈਗ ਚ ਪਾ ਕੇ ਥੋੜਾ ਜਿਹਾ।
ਅੱਛਾ, ਠੀਕ ਆ।